ਦੀਆਂ ਦੇ ਉੱਤੇ ਚੋਣ ਲੜਨ ਦਾ ਪਾਰਟੀ ਨੇ ਮੈਨੂੰ ਮਾਣ ਬਖਸ਼ਿਆ।
ਵਾਸਤੇ ਮਾਨ ਸਿੰਘ ਜੀ ਮਾਨ ਦੱਸਣਗੇ ਜਿੰਨਿਆਂ।
ਪਹਿਲਾਂ ਸਾਡਾ ਪਿੰਡ ਕੱਕੜ ਦੀ ਰਾਵੀ ਤੋਂ ਟੱਪ ਕੇ ਅਗਲੇ ਬੰਨੇ ਸੀਗਾ। ਪਾਰਟੀ ਚਾਲੀ ਸਾਲਾਂ ਤੋਂ ਆਪਣਾ ਖੂਨ, ਆਪਣਾ ਪਸੀਨਾ, ਸਾਰਾ ਕੁਝ ਦੇ ਕੇ ਅੱਜ ਚਾਲੀ ਸਾਲ ਬਾਅਦ ਉੱਠ ਪਈ ਹੈ। ਬਾਰਾਂ ਸੀਟਾਂ ਤੇ ਆਪਾਂ ਕੈਂਡੀਡੇਟ ਪੰਜਾਬ ਦੇ ਵਿੱਚ ਖੜ੍ਹੇ ਕਰ ਦਿੱਤੇ ਆ ਪਾਰਲੀਮੈਂਟ ਦੇ ਲਈ। ਚੰਡੀਗੜ੍ਹ ਦੇ ਵਿੱਚ ਕਦੇ ਸਿੱਖਾਂ ਦਾ ਮੈਂਬਰ ਨਹੀਂ ਸੀ ਜਾਂਦਾ, ਚੰਡੀਗੜ੍ਹ ਦੇ ਵਿੱਚ ਵੀ ਖੜ੍ਹਾ ਕਰ ਦਿੱਤਾ ਹੈਗਾ। ਅਤੇ ਹਰਿਆਣੇ ਦੇ ਵਿੱਚ ਆਪਾਂ ਕਹਿੰਦੇ ਹਾਂ ਕਿ ਪੰਜਾਬੀ ਬੋਲਦੇ ਇਲਾਕੇ ਹਰਿਆਣੇ 'ਚ ਰਹਿ ਗਏ, ਪਰ ਉੱਥੇ ਵੀ ਬਾਦਲਾਂ ਨੇ ਦੁਸ਼ਮਣਾਂ ਨਾਲ ਰਲ ਕੇ ਕਦੇ ਕੈਂਡੀਡੇਟ ਆਪਣਾ ਦਿੱਤਾ ਨਹੀਂ ਸੀਗਾ। ਉੱਥੇ ਵੀ ਕਰਨਾਲ ਅਤੇ ਕੁਰੂਕਸ਼ੇਤਰ ਆਪਾਂ ਨੇ ਆਪਣੇ ਕੈਂਡੀਡੇਟ ਖੜ੍ਹੇ ਕਰ ਦਿੱਤੇ ਹੈ। ਹੁਣ ਗੇਂਦ ਕੌਮ ਦੇ ਹੱਥ ਦੇ ਵਿੱਚ ਹੈ। ਹੁਣ ਜਿਵੇਂ ਕੌਮ ਕਰੂਗੀ, ਮੈਂ ਸਮਝਦਾ ਕਿ ਚੰਗਾ ਹੀ ਕਰੂਗੀ ਅਤੇ ਆਪਣੀਆਂ ਸੀਟਾਂ ਤਕੜੀ ਆਉਣਗੀਆਂ। ਜਿਹੜਾ ਅਸੀਂ ਪਾਰਲੀਮੈਂਟ ਦੇ ਵਿੱਚ ਮੋਦੀ, ਕਾਂਗਰਸ, ਇਹੋ ਜਿਹੇ ਜਿਹੜੇ ਫਿੱਟੀ ਹੋਈਆਂ ਪਾਰਟੀਆਂ, ਉਹਨਾਂ ਨਾਲ ਗੱਲ ਕਰ ਸਕੀਏ ਅੱਖਾਂ 'ਚ ਅੱਖ ਪਾ ਕੇ।
ਕਿਹੜੇ ਮੁੱਦੇ ਰਹਿਣਗੇ ਤੁਹਾਡੇ ਜਿਹੜੇ ਉਮੀਦਵਾਰ ਜਿੱਤ ਕੇ ਜਾਂਦੇ ਆ ਤੇ ਕਿਹੜੇ ਕਿਹੜੇ ਮੁੱਦੇ ਉਠਾਏ ਜਾਣਗੇ ਜ਼ੋਰ ਸ਼ੋਰ ਨਾਲ?
ਅਸੀਂ ਚਾਹੁੰਦੇ ਹਾਂ ਕਿ ਬਾਰਡਰ ਵਾਹਗਾ ਤੇ ਹੁਸੈਨੀ ਵਾਲਾ ਖੋਲ੍ਹ ਦਈਏ, ਜਿਹਦੇ ਨਾਲ ਸਾਡੀ ਜਿਹੜਾ ਵਪਾਰ ਹੈ ਉਹ ਚੱਲ ਪਏ। ਇਹਦੇ ਵਿੱਚ ਸਾਰੇ ਵਰਗਾਂ ਨੂੰ ਫਾਇਦਾ ਹੋਣਾ, ਕਿਉਂ ਕਰਕੇ ਕਣਕ ਦੀ ਘਾਟ ਪੈ ਗਈ ਹੈ। ਜਦ ਦੇ ਸਿੱਖ ਪਾਕਿਸਤਾਨ ਤੋਂ ਇੱਧਰ ਆ ਗਏ ਹੈ, ਉੱਥੇ ਜ਼ਿਮੀਂਦਾਰਾ ਬਹੁਤ ਕਮਜ਼ੋਰ ਹੋ ਗਿਆ ਅਤੇ ਹੁਣ ਪਾਕਿਸਤਾਨ ਰੂਸ ਤੋਂ ਕਣਕ ਮੰਗਾ ਰਿਹਾ, ਪਰ ਸਾਡਾ ਬੰਨਾ ਬੰਨੇ ਨਾਲ ਲੱਗਦਾ ਅਤੇ ਆਪਾਂ ਕਿਉਂ ਨਹੀਂ ਕਣਕ ਉੱਥੇ ਆਪਣੀ ਮੰਡੀਆਂ ਦੇ ਵਿੱਚ ਭੇਜ ਸਕਦੇ? ਅਤੇ ਅੱਗੇ ਜਿਹੜਾ ਝੋਨਾ ਅਤੇ ਜਿਹੜੇ ਬਾਸਮਤੀ ਹੈ, ਉਹਦਾ ਮੁੱਲ ਸਿਰਫ ਪੈਂਤੀ ਸੌ ਰੁਪਈਆ ਕੁਇੰਟਲ ਹੈ। ਜੇ ਪਾਕਿਸਤਾਨ ਦਾ ਬਾਰਡਰ ਟੱਪ ਜਾਂਦੇ ਹੈ ਅਤੇ ਇਰਾਨ ਦੇ ਵਿੱਚ ਪੱਚੀ ਹਜ਼ਾਰ ਰੁਪਈਆ ਕੁਇੰਟਲ ਬਾਸਮਤੀ ਦਾ ਮੁੱਲ ਹੈ।
ਸਾਡਾ ਕਿੱਤਾ ਸਿੱਖਾਂ ਦਾ ਜਾਂ ਤਾਂ ਕਿਸਾਨੀ ਕਿੱਤਾ ਹੈ, ਜਾਂ ਖੇਤ ਮਜ਼ਦੂਰੀ ਹੈ, ਜਾਂ ਟਰਾਂਸਪੋਰਟ ਹੈ, ਤੇ ਛਿਆਲੀ ਲੱਖ ਨੌਜਵਾਨ ਸਾਡਾ ਬੇਰੁਜ਼ਗਾਰ ਹੈ। ਤੇ ਜੇ ਲਾਂਘਾ ਖੁੱਲ੍ਹਦਾ ਤੇ ਸਾਡੇ ਟਰੱਕ ਹੋਣਗੇ, ਨੌਕਰੀਆਂ ਮਿਲਣਗੀਆਂ, ਸਰਦਾਰੀਆਂ ਮਿਲਣਗੀਆਂ ਤੇ ਸਾਨੂੰ ਫਾਇਦਾ ਬਹੁਤ ਹੋਊਗਾ। ਇਹ ਚੀਜ਼ ਅਸੀਂ ਜ਼ਰੂਰ ਕਰਾਉਣੀ ਹੈ ਜੇ ਅਸੀਂ ਪਾਰਲੀਮੈਂਟ ਦੇ ਵਿੱਚ ਗਏ ਤੇ ਮੋਦੀ ਦੇ ਉੱਤੇ ਤੇ ਜਿਨ੍ਹਾਂ ਨੇ ਹੋਰ ਸਾਜ਼ਿਸ਼ ਕਰਕੇ ਸਿੱਖਾਂ ਦਾ ਕਤਲ ਕਰਾਇਆ, ਕੈਨੇਡਾ, ਇੰਗਲੈਂਡ, ਪਾਕਿਸਤਾਨ, ਹਰਿਆਣਾ ਤੇ ਪੰਜਾਬ ਦੇ ਵਿੱਚ, ਉਹਨਾਂ ਦੇ ਉੱਤੇ ਤਿੰਨ ਸੌ ਦੋ ਦੇ ਮੁਕੱਦਮੇ ਕਰਵਾਉਣੇ ਹੈ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਨੀਤੀਆਂ।
ਕਿਹਦੀਆਂ ਨੀਤੀਆਂ ਨੇ? ਇਹ ਬਹੁਤ ਕਮਜ਼ੋਰ ਨੇ ਜੀ। ਜੋ ਇਹਨਾਂ ਨੇ ਵਾਅਦੇ ਕੀਤੇ ਸੀਗੇ ਉਹ ਤਾਂ ਪੂਰੇ ਨਹੀਂ ਕਰ ਸਕੇ। ਜਿਹੜਾ ਇਹ ਚਿੱਟਾ ਹੈ, ਡਰੱਗਸ ਹੈ, ਉਹਨਾਂ ਦੇ ਉੱਤੇ ਪਾਬੰਦੀ ਨਹੀਂ ਲਾ ਸਕੇ, ਕੁਛ ਨਹੀਂ ਕਰ ਸਕਦੇ। ਜਿਹੜਾ ਇਹਨਾਂ ਨੇ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਹਜ਼ਾਰ ਰੁਪਈਆ ਚੜ੍ਹਦੇ ਮਹੀਨੇ ਪਾਉਣਾ ਸੀ, ਉਹ ਵੀ ਨਹੀਂ ਕਰ ਸਕੇ। ਤੇ ਨਾ ਮੋਦੀ ਜਿਹੜਾ ਕਹਿੰਦਾ ਸੀ ਘਰ ਘਰ ਨੌਕਰੀ ਦਊਂਗਾ, ਉਹਨੇ ਆਪਣੇ ਵਚਨ ਕੀਤੇ ਹੈ। ਆਪਾਂ ਲੋਕ ਭੋਲੇ ਹੈ, ਇਹਨਾਂ ਨੂੰ ਮੰਨ ਲੈਂਦੇ ਹੈ ਤੇ ਕਦੇ ਕਮਲ ਦਾ ਫੁੱਲ ਫੜ ਲੈਂਦੇ ਆ, ਕਦੇ ਪੰਜਾ ਫੜ ਲੈਂਦੇ ਆ, ਕਦੇ ਬੌਕਰ ਫੜ ਲੈਂਦੇ ਆ। ਸਾਨੂੰ ਪਤਾ ਹੀ ਨਹੀਂ ਕਿ ਕਿੱਧਰਲੇ ਪਾਸੇ ਜਾਣਾ ਹੈਗਾ।
ਮੀਡੀਆ ਦੀ ਆਜ਼ਾਦੀ ਤੇ ਹਮਲੇ ਕੀਤੇ ਜਾ ਰਹੇ, ਹਮਦਰਦ ਸਾਹਿਬ ਦਾ ਮੁਕੱਦਮਾ ਦਰਜ ਕੀਤਾ, ਕਿਵੇਂ ਦੇਖਦੇ ਜੋ ਸਾਰੀ ਕਾਰਵਾਈ?
ਹਾਂ, ਮੀਡੀਆ ਦੇ ਉੱਤੇ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ ਤੇ ਮੀਡੀਆ ਨੂੰ ਵੀ ਫਰੀਲੀ ਗੱਲ ਕਰਨੀ ਚਾਹੀਦੀ ਹੈ ਸਾਰੇ ਵਰਗਾਂ ਦੀ, ਤੇ ਸਾਰਿਆਂ ਨੂੰ ਪੇਸ਼ ਕਰਨਾ ਚਾਹੀਦਾ ਹੈ ਆਪਣੀਆਂ ਅਖਬਾਰਾਂ ਦੇ ਵਿੱਚ, ਜਿਹਦੇ ਨਾਲ ਸਾਰਿਆਂ ਨੂੰ ਇਹ ਇਕੁਆਲਿਟੀ ਮਿਲੇ, ਬਰਾਬਰਤਾ ਮਿਲੇ ਔਰ ਇੱਕ ਪੱਖ ਨਹੀਂ ਕਿਸੇ ਵੀ ਅਖਬਾਰ ਦਾ ਹੋਣਾ ਚਾਹੀਦਾ। ਬਹੁਤ ਮਾੜਾ ਹੈ ਜਦੋਂ ਅਖਬਾਰ ਵਾਲਿਆਂ ਨੂੰ ਫੜ ਲੈਂਦੇ।
ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦਾ ਕਹਿਣਾ ਹੈ ਕਿ ਮੋਦੀ ਸਰਕਾਰ ਦੁਬਾਰਾ ਆ ਰਹੀ ਹੈ ਔਰ ਜੇਕਰ ਮੈਂ ਐਮਪੀ ਬਣਦਾ ਹਾਂ, ਤੁਸੀਂ ਮੈਨੂੰ ਐਮਪੀ ਬਣਾਉਂਦੇ ਹੋ, ਤਾਂ ਅੰਮ੍ਰਿਤਸਰ ਦੇ ਵਿੱਚ ਇੰਡਸਟਰੀ ਲਿਆਂਦੀ ਜਾਵੇਗੀ, ਜਿਸ ਦੇ ਨਾਲ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ।
ਤੇ ਮਾਨ ਸਿੰਘ ਕਿਉਂ ਨਹੀਂ ਦਵਾ ਸਕਦਾ? ਇਹ ਵੀ ਅਮਰੀਕਾ ਦਾ ਪੜ੍ਹਿਆ ਹੋਇਆ, ਉਹ ਅਮਰੀਕਾ ਦਾ ਤਾਂ ਨਹੀਂ ਪੜ੍ਹਿਆ ਹੋਇਆ, ਐਮਬੈਸਡਰ ਹੈ। ਇਹ ਤਾਂ ਅਮਰੀਕਾ ਦਾ ਇਮਾਨ ਸਿੰਘ ਪੜ੍ਹਿਆ ਹੋਇਆ ਹੈ, ਇਹ ਵੀ ਦਵਾਊਗਾ, ਇਹ ਉਹਦੇ ਨਾਲੋਂ ਜ਼ਿਆਦਾ ਦਵਾ ਸਕਦਾ ਹੈ। ਇਹਦਾ ਘਸੁੰਨ ਵੀ ਹੈਗਾ, ਉਹਦਾ ਘਸੁੰਨ ਤਾਂ ਹੈ ਨਹੀਂਗਾ। ਮੈਨੂੰ ਫਾਂਸੀ ਤੋਂ ਛੁਡਾਇਆ ਸੀ ਉੱਨੀ ਸੌ ਉਨਾਨਵੇਂ ਦੇ ਵਿੱਚ। ਮੈਂ ਬਾਹਰ ਆਇਆ, ਇੱਕ ਭੋਲਾ ਭਾਲਾ ਸਿੰਘ ਸੰਗਰੂਰ ਇਲਾਕੇ ਦਾ, ਉਹ ਮੇਰੇ ਨਾਲ ਲੱਗ ਗਿਆ, ਮੇਰੇ ਨਾਲ ਬੰਦੂਕ ਚੱਕ ਕੇ ਜਾਂਦਾ ਸੀਗਾ, ਨਾਲ ਰਹਿੰਦਾ ਸੀ, ਸਾਰਾ ਕੁਝ ਸੀ। ਅਨਪੜ੍ਹ ਸੀ, ਉਹਨੂੰ ਮੈਂ ਬੀਬੀਸੀ ਸੁਣਨਾ ਸਿਖਾਇਆ, ਫਿਰ ਉਹ ਬੀਬੀਸੀ ਦੀਆਂ ਗੱਲਾਂ ਕਰਨ ਲੱਗ ਪਿਆ। ਫਿਰ ਸਾਰੇ ਅੰਮ੍ਰਿਤਸਰ ਤੋਂ ਲੱਗਦੇ ਜਿੰਨੇ ਵੀ ਸ਼ਹਿਰ ਜਾਂਦੇ ਆਉਂਦੇ ਆ ਦਿੱਲੀ ਦੀ ਰੂਟ 'ਤੇ, ਉਹ ਉਹਨੂੰ ਯਾਦ ਕਰਾਏ, ਪਰ ਉਹਦੇ ਤੋਂ ajnala ਨਹੀਂ ਸੀ ਕਿਹਾ ਜਾਂਦਾ। ਮੈਂ ਕਿਹਾ ਬਾਬਾ ਕੜਾਕਾ ਤੇ ਤੋਂ ajnala ਕਿਉਂ ਨਹੀਂ ਕਿਹਾ ਜਾਂਦਾ? ਮੈਂ ਕਿਹਾ ਕਿ ਕਹਿ ਨਾਲਾਗੜ੍ਹ। ਕਹਿੰਦਾ ਨਾਲਾ ਆ। ਮੈਂ ਕਿਹਾ ਹੁਣ ਜਿਹੜਾ ਤੇਰਾ ਨਾਲਾ ਹੈ ਉਧਰ ਧਿਆਨ ਰੱਖ ਤੇ ਕਹਿ ਅੱਜ ਨਾਲਾ। ਤੇ ਫੇਰ ਜੀ ਉਹਨੇ ਜਦੋਂ ਆਪਣੇ ਨਾਲੇ ਵੱਲ ਧਿਆਨ ਕੀਤਾ ਤੇ ਫੇਰ ajnala ਕਹਿਣ ਲੱਗ ਪਿਆ।
ਮਾਨ ਸਾਹਿਬ, ਮਾਨ ਸਾਹਿਬ, ਇਹ ਗੱਲ ਕਲੀਅਰ ਕਰਿਓ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਜਿੱਤਦੇ ਨੇ ਤਾਂ ਜਿਹੜਾ ਉਹਨਾਂ ਦੇ ਉੱਤੇ ਐਨ ਐਸ ਏ ਲੱਗਾ ਹੋਇਆ ਉਹ ਹਟ ਜਾਏਗਾ?
ਹਾਂ। ਹਾਂ, ਐ ਨਹੀਂ ਹਟੂਗਾ, ਉਹ ਤਾਂ ਲੁਹਾਉਣਾ ਪਊਗਾ। ਆ ਜਿਹੜੇ ਆਪਾਂ ਵੋਟ ਪਾ ਰਹੇ ਹੈ ਇਹਨਾਂ ਨਾਲ ਲੱਥੂਗਾ। ਹਾਂ, ਐਵੇਂ ਨਹੀਂ, ਤਰਸ ਨਹੀਂ ਕਰਦੇ ਹੁੰਦੇ ਕੋਈ ਵੀ ਦੁਸ਼ਮਣ ਨੇ ਕਦੇ ਤਰਸ ਨਹੀਂ ਕੀਤਾ ਹੈ।
ਕਾਨੂੰਨ ਦੀ ਲੜਾਈ ਲੜਨੀ ਪਵੇਗੀ, ਕਾਨੂੰਨ ਦੀ ਲੜਾਈ ਲੜਨੀ ਪਵੇਗੀ।
ਹੈਂ? ਹਾਂ ਬਿਲਕੁਲ। ਚਲੋ।
Thank you.
ਮੈਂ ਚਾਹੁੰਦੇ ਆ ਚੋਣ ਪ੍ਰਚਾਰ ਲਈ ਪਹੁੰਚੇ ਹੋ।
ਅੱਜ ਅਸੀਂ ਉਰੇ ajnala ਬਾਰਡਰ ਦੇ ਲਵੇ ਅਸੀਂ ਜਿਹੜੀ ਰੈਲੀ ਕੀਤੀ ਹੈ, ਉਹਦੇ ਵਿੱਚ ਮੁੱਖ ਬਾਰਡਰ ਦੇ ਅਸੀਂ ਮੁੱਦੇ ਰੱਖੇ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਆਵਾਜਾਈ ਖੁੱਲ੍ਹੇ, ਉਰੇ ਜਿਹੜਾ ਸਾਡਾ ਵਪਾਰ ਆ ਉਹ ਵਧੇ, ਜਿਹਦੇ ਨਾਲ ਜ਼ਿਮੀਂਦਾਰ, ਜਿਹਦੇ ਨਾਲ ਟਰੱਕ ਡਰਾਈਵਰ, ਜਿਹਦੇ ਨਾਲ ਮਜ਼ਦੂਰ, ਹਰੇਕ ਦਾ ਵਾਧਾ ਹੁੰਦਾ ਹੈਗਾ ਔਰ ਪੂਰੇ ਦੇਸ਼ ਦਾ ਇੱਕ ਪਰਸੈਂਟ ਜੀ ਡੀ ਪੀ ਵਾਧੀ ਹੈਗੀ ਹੈ। ਜੋ ਮਾਹੌਲ ਕਾਂਗਰਸ ਨੇ, ਬੀਜੇਪੀ ਨੇ ਬਾਰਡਰ 'ਤੇ ਭੈ ਦਾ ਬਣਾਇਆ ਹੋਇਆ, ਇਸ ਕਰਕੇ ਉਰੇ ਇੰਡਸਟਰੀ ਨਹੀਂ ਆਉਂਦੀ ਹੈਗੀ। ਪਹਿਲਾਂ ਮੋਦੀ ਦੇ ਜਿਹੜੇ ਘਿਨਾਉਣੇ ਬਿਆਨ ਹੈ ਕਿ ਮੈਂ ਹਮਲੇ ਕਰ ਦੇਣੇ ਹੈ, ਜੋ ਰਾਜੀਵ ਗਾਂਧੀ ਨੇ, ਇੰਦਰਾ ਗਾਂਧੀ ਨੇ ਵੀ ਵਰਤੇ ਹੈ ਕਿ ਅਸੀਂ ਗੁਆਂਢੀ ਦੇਸ਼ ਨਾਲ ਲੜਾਈਆਂ ਪਾਣੀਆਂ, ਉਹ ਖਤਮ ਕ- ਹੋਣੇ ਚਾਹੀਦੇ ਹੈ, ਜਿਸ ਕਰਕੇ ਇੰਡਸਟਰੀ ਉਰੇ ਆਉਂਦੀ ਨਹੀਂ ਹੈਗੀ। ਸੋ ਜਦ ਬਿਆਨ ਹੁੰਦੇ ਆ ਕਿ ਮੈਂ ਲਿਆਉਂਗਾ ਇੰਡਸਟਰੀ ਨੂੰ, ਇੰਡਸਟਰੀ ਐ ਨਹੀਂ ਆਉਂਦੀ ਹੈਗੀ ਹੈ। ਜਦ ਉਰੇ ਆਰਥਿਕਤਾ ਬਸੂਗੀ, ਇੱਥੇ ਜਿਹੜੀਆਂ ਪਾਲਿਸੀਆਂ ਹਿਮਾਚਲ ਨੂੰ ਕੀਤੀਆਂ ਹੋਈਆਂ, ਜਿਹੜਾ ਬੱਦੀ ਨੂੰ ਇਹਨਾਂ ਨੇ ਟੈਕਸ ਫ੍ਰੀ ਹੇਵਨ ਬਣਾਤਾ ਹੈਗਾ, ਸਾਰੀ ਅੰਮ੍ਰਿਤਸਰ ਸਾਹਿਬ ਦੀ ਇੰਡਸਟਰੀ ਉਰੇ ਉੱਠ ਕੇ ਚਲੇ ਗਈ ਹੈ। ਦੂਜੀ ਲੁੱਟ ਸਾਡੀ ਪੈਂਦੀ ਹੈ ਕਿ ਬਾਰਡਰ ਪਾਰ ਜੇ ਅਸੀਂ ਆਪਣੇ ਐਗਰੀਕਲਚਰ ਮਸ਼ੀਨਰੀ ਵੀ ਵੇਚਣੀ ਹੈ, ਉੱਥੇ ਡੇਢ ਦੋ ਗੁਣਾ ਰੇਟ ਹੈ, ਪਰ ਸਾਨੂੰ ਅੱਜ ਟਰੱਕ ਤੇ ਲੱਦ ਕੇ ਗੁਜਰਾਤ, ਗੁਜਰਾਤ ਤੋਂ ਗੁਜਰਾਤੀ ਦੀ ਕਿਸ਼ਤੀ 'ਤੇ, ਕਿਸ਼ਤੀ ਕਰਾਚੀ 'ਚ ਲਾ ਕੇ ਉੱਥੋਂ ਸਿੰਧੀ ਦੇ ਟਰੱਕ ਤੇ ਚੜ੍ਹਾ ਕੇ ਪੰਜਾਬ ਬਾਰਡਰ ਪਾਰ ਆਪ ਤੀਹ ਕਿਲੋਮੀਟਰ ਦੂਰ ਭੇਜਣਾ ਪੈਂਦਾ। ਇਸ 'ਚ ਪੈਸਾ ਗੁਜਰਾਤੀ ਤੇ ਸਿੰਧੀ ਸਾਡਾ ਖਾਈ ਜਾ ਰਿਹਾ ਔਰ ਸਾਨੂੰ ਇਹਦੇ ਵਿੱਚ ਕੋਈ ਵੀ ਫਾਇਦਾ ਨਹੀਂ ਹੋ ਰਿਹਾ। ਸਾਡੇ ਏਅਰਪੋਰਟ ਤੁਸੀਂ ਦੇਖ ਲਓ, ਦਿੱਲੀ ਜਿਹੜਾ ਘੜੰਮ ਚੌਧਰੀ ਬਣਿਆ ਹੋਇਆ, ਉਹ ਸਾਰੀਆਂ ਫਲਾਈਟਾਂ ਤੇ ਸਾਰਾ ਟ੍ਰੈਫਿਕ ਲੈ ਕੇ ਜਾ ਰਿਹਾ। ਗੁਰੂ ਕੀ ਨਗਰੀ ਮੁੱਢ ਤੋਂ ਜਿਹੜਾ ਸਰੋਵਰ ਗੁਰੂ ਰਾਮਦਾਸ ਮਹਾਰਾਜ ਨੇ ਸਾਨੂੰ ਦਿੱਤਾ ਸੀ, ਉੱਥੇ ਇਸ਼ਨਾਨ ਕਰਕੇ ਰੋਗ ਦੂਰ ਕਰਦੇ ਸੀਗੇ। ਇਹ ਇੱਕ ਹੈਲਥ ਸਰਵਿਸਿਜ਼ ਇੰਡਸਟਰੀ ਦਾ ਹੱਬ ਬਣਨਾ ਚਾਹੀਦਾ ਹੈ। ਜਿਵੇਂ ਥਾਈਲੈਂਡ 'ਚ ਬਾਹਰਲੇ ਦੇਸ਼ਾਂ 'ਚੋਂ ਆ ਕੇ ਮਰੀਜ਼ ਆਪਣਾ ਇਲਾਜ ਕਰਦੇ ਆ, ਇਹਨੂੰ as a health services industry ਸਾਨੂੰ ਪਾਲਣਾ ਚਾਹੀਦਾ ਹੈ। ਸੋ ਮੈਂ ਸਮਝਦਾ ਹਾਂ ਕਿ ਇਹਦਾ ਵਾਧਾ ਤੇ ਤਰੱਕੀ ਬਹੁਤ ਜ਼ਿਆਦਾ ਹੋ ਸਕਦੀ ਹੈ ਜੇ ਸਰਕਾਰਾਂ ਭੈੜੀ ਨੀਤ ਨਾ ਰੱਖਣ।
ਵੱਖ-ਵੱਖ ਹਲਕਿਆਂ 'ਚ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਸੰਗਤ ਦਾ ਬਹੁਤ ਵਧੀਆ ਰਿਸਪੌਂਸ ਹੈ। ਲੋਕੀ ਅੱਕੇ ਹੋਏ ਹੈ, ਉਹ ਚਾਹੁੰਦੇ ਆ ਕਿ ਬਾਰਡਰ ਖੁੱਲੇ, ਵਪਾਰ ਵਧੇ ਤੇ ਅਸੀਂ ਆਪਣੇ ਇਸ ਗੁਰੂ ਕੀ ਧਰਤੀ ਦੇ ਉੱਤੇ, ਜਿਵੇਂ ਅੰਮ੍ਰਿਤਸਰ ਸਾਹਿਬ ਬਸੇ ਸੀ ਉਦੋਂ ਗੁਰੂ ਸਾਹਿਬ ਨੇ ਵਪਾਰ ਖੋਲ੍ਹੇ ਸੀ, ਕਿੱਤੇ ਬਣਾਏ ਸੀਗੇ, ਉਸ ਤਰ੍ਹਾਂ ਅਸੀਂ ਨਾਮ ਸਿਮਰਨ ਕਰਕੇ, ਕਿਰਤ ਕਮਾਈ ਕਰਕੇ ਆਪਣਾ ਜੀਵਨ ਬਤੀਤ ਕਰੀਏ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.